ਤੋਂ ਪੈਸੇ ਲਏ ਮਹਿਤੇ ਤੋਂ ਤੇ 10,000 ਦਾ 8300 ਰੁਪਇਆ ਦਿੱਤਾ ਉਹਨਾਂ ਨੇ। ਹਾਂਜੀ, ਤੇ 15,600 ਲੈਣਾ ਉਹਨਾਂ ਨੇ। ਤੇ ਬਾਰਿਸ਼ਾਂ ਬੁਰਸ਼ਾਂ ਕਰਕੇ ਕੰਮ ਨਹੀਂ ਚੱਲੇ ਹੈਗੇ ਤੇ ਇਸ ਕਰਕੇ ਥੋੜਾ ਜਿਹਾ ਮਜਬੂਰ ਹੋਇਆ ਮੈਂ ਤੇ ਨਹੀਂ ਕਿਸ਼ਤਾਂ ਦਿੱਤੀਆਂ ਗਈਆਂ। ਤਿੰਨ ਕਿਸ਼ਤਾਂ ਅੜ ਗਈਆਂ ਸਾਡੀਆਂ ਤੇ ਉਹਦੇ ਕਰਕੇ ਸਾਨੂੰ ਬੜਾ ਧੱਕੇਸ਼ਾਹੀ ਕਰਦੇ ਨੇ, ਕਹਿੰਦੇ ਸਮਾਨ ਚੁੱਕ ਕੇ ਲੈ ਜਾਣਾ ਵਾ ਤੇ ਇਸ ਤਰ੍ਹਾਂ ਕਰ ਦੇਣਾ ਵਾ। ਘਰਦਿਆਂ ਨੂੰ ਵੀ ਮਜਬੂਰ ਕੀਤਾ, ਘਰਦਿਆਂ ਨੂੰ ਵੀ ਕੀਤਾ, ਤੰਗ ਪਰੇਸ਼ਾਨ ਕੀਤਾ, ਹੱਥੀਂ ਪੈਣ ਤੱਕ ਗਏ ਨੇ। ਤੇ ਬਾਕੀ ਹੁਣ ਬੇਨਤੀ ਇਹੋ ਹੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਮੇਰੀ ਕੋਈ ਮਸਲਾ ਹੱਲ ਕੀਤਾ ਜਾਵੇ। ਮੰਗ ਇਹੋ ਹੀ ਹੈ ਕਿ ਜਿੱਦਾਂ ਕਿਸਾਨਾਂ ਦੇ ਇਹ ਦੁਕਾਨਾਂ ਵਾਲਿਆਂ ਦੇ ਕਰਜ਼ੇ ਮਾਫ ਕੀਤੇ ਆ, ਮੈਂ ਗਰੀਬ ਬੰਦਾ ਵਾਂ, ਰਿਕਸ਼ਾ ਚਲਾਉਂਦਾ ਵਾਂ ਤੇ ਮੇਰੀ ਮੰਗ ਆ ਪ੍ਰਸ਼ਾਸਨ ਅੱਗੇ ਕਿ ਮੇਰਾ ਕਰਜ਼ਾ ਮਾਫ ਕੀਤਾ ਜਾਵੇ।
ਅਲਕਾ।
ਕੀ ਕਹਿਣਾ ਚਾਹੁੰਦੇ?
ਇਹਨਾਂ ਨੂੰ ਕੱਲ ਪਰੇਸ਼ਾਨ ਕਰਕੇ ਗਏ ਆ ਕਿ ਵੀ ਕਿਸ਼ਤਾਂ ਦੋ, ਫਾਈਨੈਂਸ ਵਾਲੇ ਮਤਲਬ ਕਿ ਤੰਗ ਕਰਦੇ ਨੇ ਤੇ ਤਾਂ ਕਰਕੇ ਪੈਸੇ ਨਹੀਂ ਤਾਰੇ ਜਾਂਦੇ ਹੈਗੇ। ਤੇ ਮੇਰੇ ਤੇ ਦੋ ਬੱਚੇ ਆ, ਬਲਕਿ ਉਹ ਵੀ ਦੁਕਾਨਾਂ ਵਗੈਰਾ ਤੇ ਲੱਗੇ ਆ, ਕੰਮ ਕੁਮ ਕਰਦੇ। ਨਾਲ ਮੈਨੂੰ ਵੀ ਜਲੀਲ ਕੀਤਾ ਉਹਨਾਂ ਨੇ ਤੇ ਇਹਨਾਂ ਨੂੰ ਵੀ ਜਲੀਲ ਕੀਤਾ ਇਹ ਤੇ।
ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਏਦਾਂ ਹੀ ਮਾੜਾ ਮੋਟਾ ਟਾਈਮ ਪਾਸ ਕਰ ਲਈਦਾ ਵਾ ਏਦਾਂ ਕਰਕੇ। ਤੇ ਇਹਨਾਂ ਨੂੰ ਕੱਲ ਨੂੰ ਕੁਝ ਹੋ ਜਾਂਦਾ ਤੇ ਇਹਨਾਂ ਦੇ ਜ਼ਿੰਮੇਵਾਰ ਕੌਣ ਹੋਣਾ ਸੀਗਾ? ਮੇਰੇ ਬੱਚੇ ਵੀ ਰੁੱਲ ਜਾਣੇ ਸੀ, ਮੈਂ ਵੀ ਰੁੱਲ ਜਾਣਾ ਸੀਗਾ। ਨਾ ਸਾਨੂੰ ਕੋਈ ਪੁੱਛਣ ਵਾਲਾ ਅੱਗੇ, ਨਾ ਕੋਈ ਪਿੱਛੇ।
ਮੇਰਾ ਨਾਮ ਅਜੇ ਕੁਮਾਰ ਛਾਬੜਾ ਹੈ।
ਜੀ।
ਮੈਂ ਕਾਦੀਆਂ ਮੰਡਲ ਦਾ ਬੀਜੇਪੀ ਦਾ ਮੰਡਲ ਪ੍ਰਧਾਨ ਹਾਂ। ਮੈਨੂੰ ਪਤਾ ਲੱਗਾ ਸੀ ਤੇ ਮੈਂ ਫਾਈਨੈਂਸ ਕੰਪਨੀ ਵਾਲੇ ਦੇ ਜਿਹੜੇ ਮੁਲਾਜ਼ਮ ਆਏ ਕਰਿੰਦੇ, ਉਹਨਾਂ ਨੂੰ ਆਪਣੀ ਦੁਕਾਨ ਤੇ ਬੁਲਾਇਆ ਸੀ ਤੇ ਮੈਂ ਕਿਹਾ ਸੀ ਕਿ ਮਾੜਾ ਬੰਦਾ ਹੈ, ਮੀਂਹ ਮਾ ਪੈਂਦੇ ਰਹੇ ਆ, ਚਲੋ ਤੁਸੀਂ ਇਹਨੂੰ ਟਾਈਮ ਦਿਓ। ਮੈਂ ਇਹ ਕਿਹਾ ਕਿ ਮੰਗਲਵਾਰ ਜੇ ਇਹ ਆਪਣੀ ਕਿਸ਼ਤ ਨਹੀਂ ਪਾਉਂਦਾ ਤੇ ਮੈਂ ਪਾ ਦਿਆਂਗਾ, ਚਲੋ ਮਾੜਾ ਬੰਦਾ, ਇਹਨੂੰ ਪਰੇਸ਼ਾਨ ਨਾ ਕੀਤਾ ਜਾਏ। ਉਹਨਾਂ ਨੇ ਇੱਕ ਮੈਡਮ ਆਈ ਸੀ, ਮੈਨੂੰ ਨਾਂ ਨਹੀਂ ਪਤਾ, ਤਿੰਨ ਬੰਦੇ ਹੋਰ ਹੀ ਮੁਲਾਜ਼ਮ ਉਹਨਾਂ ਦੇ। ਉਹ ਕਹਿੰਦੇ ਕਿ ਅਸੀਂ ਇਹਦੇ ਘਰੋਂ ਜਾ ਕੇ ਸਮਾਨ ਚੁੱਕ ਲਿਆਣਾ ਹੈ, ਸਾਡੇ ਕੋਲ ਅਥਾਰਟੀ ਹੈਗੀ ਹੈ ਸਮਾਨ ਚੁੱਕਣ ਦੀ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੋਲ ਅਥਾਰਟੀ ਕੁਛ ਨਹੀਂ ਹੈਗੀ। ਜਦੋਂ ਮੈਨੂੰ ਇਹਨੂੰ ਬੁਲਾ ਕੇ ਮੈਂ ਪੁੱਛਿਆ ਵੀ ਤੂੰ ਕਿੰਨੇ ਪੈਸੇ ਲਏ ਆ, ਤੇ ਇਹਨੇ ਦੱਸਿਆ ਕਿ ਮੈਨੂੰ 8300 ਰੁਪਇਆ ਲਿਆ ਵਾ ਤੇ ਇਹਨਾਂ ਨੂੰ 15,600 ਰੁਪਇਆ ਵਾਪਸ ਕਰਨਾ ਹੈ। ਉਦੋਂ ਮੈਨੂੰ ਮਹਿਸੂਸ ਹੋਇਆ ਕਿ ਇਹ ਤੇ ਜੌਂਕਾਂ ਨੇ, ਇਹ ਖੂਨ ਚੂਸਣ ਦਾ ਇਹ ਲੋਕਾਂ ਦਾ। ਫਾਈਨੈਂਸ ਕੰਪਨੀ ਦਾ ਮਤਲਬ ਇਹ ਆ ਕਿ 2% ਵਿਆਜ ਪਾ ਕੇ ਰਕਮ ਬਣਾ ਕੇ ਉਹਦੀ ਜਿਹੜੀ ਕਿਸ਼ਤ ਬਣਦੀ ਮਹੀਨੇ ਦੀ, ਜੇ ਬੰਦਾ ਕਹਿੰਦਾ ਕਿ ਮੈਂ ਮਹੀਨੇ ਦੀ ਕਿਸ਼ਤ ਨਹੀਂ ਦੇ ਸਕਦਾ, ਉਹਨੂੰ ਡੇਲੀ ਬੇਸ ਕਹਿੰਦੇ ਆ ਕਿ ਉਹ ਫਿਰ ਜੇ ਮੰਨ ਲਓ 3000 ਕਿਸ਼ਤ ਬਣੀ ਹੈ, ਉਹ ਕਹਿੰਦਾ ਮੈਂ 100 ਰੁਪਏ ਰੋਜ਼ ਦਿਆਂਗਾ, ਇਹ ਡੇਲੀ ਬੇਸ ਆ। ਤੇ ਮੈਂ ਇਹ ਹਿਸਾਬ ਲਾਉਂਦਿਆਂ ਕਿ ਇਹ ਕੰਪਨੀਆਂ ਜਿਹੜੀਆਂ ਲੋਕਾਂ ਦਾ ਸ਼ੋਸ਼ਣ ਕਰਨ ਦੇ ਆ, ਇਹਦੇ ਲੋਕਾਂ ਨੂੰ ਮਾਰੂ ਇਹਨਾਂ ਦੀ ਨੀਤੀ ਹੈ। ਸਰਕਾਰਾਂ ਦੀ ਨੀਤੀ ਆ ਕਿ ਲੋਕਾਂ ਨੂੰ ਜੇ ਲੋੜ ਆ ਤੇ ਫਾਈਨੈਂਸ ਕੰਪਨੀ ਕੋਲ ਮਦਦ ਲੈ ਸਕਦੇ 2% ਦੇ ਵਿਆਜ ਤੇ। ਪਰ ਮੈਂ ਇਹ ਵੇਖਣ ਦਿਆਂ ਕਿ ਇਹ 8300 ਰੁਪਇਆ ਦੇ ਕੇ ਤੇ 15,500 ਰੁਪਇਆ ਲੈਣਾ ਹੈ, ਇਹ ਤਾਂ 60% ਦੇ ਲਾਗੇ ਚਾਗੇ ਵਿਆਜ ਪੈ ਗਿਆ।
ਮੈਂ ਇਸ ਚੀਜ਼ ਨੂੰ RBI ਨੂੰ ਵੀ ਚਿੱਠੀ ਲਿਖਾਂਗਾ ਕਿ ਇਸ ਜਿਹੇ ਜਿਹੜੇ ਫਾਈਨੈਂਸਰ ਹੈਗੇ ਆ, ਇਹਨਾਂ ਦੇ ਰਿਕਾਰਡ ਚੈੱਕ ਕੀਤੇ ਜਾਣ, ਜਿਨ੍ਹਾਂ ਲੋਕਾਂ ਦੇ ਨਾਲ ਇਹਨਾਂ ਧੱਕਾ ਕੀਤਾ ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਦਵਾਏ ਜਾਣ। ਇਹ ਕਿਹੜੀ ਸਰਕਾਰ ਕਹਿੰਦੀ ਹੈ ਕਿ ਫਾਈਨੈਂਸ ਕੰਪਨੀ ਨੂੰ ਲਾਇਸੈਂਸ ਦੇ ਦਈਏ ਤੇ ਉਹ ਸ਼ੋਸ਼ਣ ਕਰੇ ਲੋਕਾਂ ਦਾ? ਮਜਬੂਰ ਬੰਦਾ ਜਾਂਦਾ ਹੈ ਫਾਈਨੈਂਸ ਵਾਲੇ ਕੋਲ ਮਦਦ ਮੰਗਣ ਵਾਸਤੇ, ਪਰ ਇਹ ਤੇ ਸ਼ੋਸ਼ਣ ਕਰਦੇ ਉਹਨਾਂ ਦਾ, ਖੂਨ ਚੂਸਣ ਦੇ ਆ।
ਇਹਨਾਂ ਵੱਲੋਂ ਕੰਪਲੇਂਟ ਕਰਵਾਈ ਜਾਏਗੀ?
ਬਿਲਕੁਲ ਬੁਲਾਈ ਜੀ, ਸਵੇਰੇ ਸੋਮਵਾਰ ਹੀ ਚਿੱਠੀਆਂ RBI ਨੂੰ ਕੱਢੀਆਂ ਜਾਣਗੀਆਂ ਜਿਸ ਸਿਲਸਿਲੇ ਵਾਸਤੇ ਕਿ ਇਹ ਜਿਹੜੀ ਮਹਿਤਾ ਫਾਈਨੈਂਸ ਕੰਪਨੀ ਹੈਗੀ ਹੈ, ਜੋ ਵੀ ਦਾ ਨਾਂ ਹੈਗਾ ਕਿੰਗ ਫਾਈਨੈਂਸ, ਇਹਦੇ ਤੇ ਜੋ ਬਣਦੀ ਕਾਰਵਾਈ ਕੀਤੀ ਹੈ, ਇਹਦਾ ਰਿਕਾਰਡ ਚੈੱਕ ਕੀਤਾ ਜਾਏ, ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਪੈਸੇ ਦਿੱਤੇ ਆ, ਜੋ ਪੈਸੇ ਦਿੱਤੇ ਆ, ਜੋ ਵਿਆਜ ਬਣਦਾ ਉਹ ਕੱਟ ਕੇ ਬਾਕੀ ਜਿਨ੍ਹਾਂ ਨੇ ਵੱਧ ਪੈਸੇ ਲਏ ਆ ਉਹ ਇਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਮੇਰੀ ਮਾਲਕ ਦੇ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਆ ਕਿ ਜਿਹੜਾ ਬੰਦਾ ਲੋਨ ਕਰਵਾਉਣ ਆਉਂਦਾ, ਇਹਨਾਂ ਨੂੰ ਲੋਨ ਲੈ ਕੇ ਆਉਂਦਾ, 1000 ਰੁਪਏ ਉਹਨਾਂ ਨੂੰ ਦਿੰਦੇ ਆ ਜੀ। ਦੂਜਾ ਜਿਹੜਾ ਗਰਾਈ ਕਰਦਾ, ਜਦ ਕਿ ਉਹ ਇਹਨਾਂ ਦਾ ਮੁਲਾਜ਼ਮ ਆ, 1500 ਰੁਪਏ ਉਹ ਵੀ ਉਹਦਾ ਵੀ ਪੈਂਦਾ ਇਹਨਾਂ ਦੇ ਖਾਤੇ 'ਚ ਹੀ। ਤੇ ਇਹ ਜਿਹੜੀ ਗਲਤ ਗੱਲ ਆ, ਇਹੋ ਜਿਹੀਆਂ ਫਾਈਨੈਂਸਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਜਿਹੜਾ ਲੋਕਾਂ ਦਾ ਸ਼ੋਸ਼ਣ ਕਰਦੀਆਂ। ਤੇ ਮੈਂ ਸਰਕਾਰ ਨੂੰ ਅਪੀਲ ਕਰਾਂਗਾ, RBI ਨੂੰ ਵੀ ਅਪੀਲ ਕਰਾਂਗਾ ਕਿ ਜਦੋਂ ਲਾਇਸੈਂਸ ਦਿੰਦੇ ਆ, ਬਕਾਇਦਾ ਇੱਕ ਨੋਟ ਲਾ ਕੇ ਉਹਨਾਂ ਦੀ ਫਾਈਨੈਂਸ ਕੰਪਨੀ ਜਿਹੜਾ ਦਫ਼ਤਰ ਇੱਥੇ ਲੱਗਾ ਹੋਣਾ ਚਾਹੀਦਾ ਕਿ ਇੰਨਾ ਵਿਆਜ ਹੈਗਾ ਵਾ, ਇੰਨਾ ਤੁਹਾਨੂੰ ਪੇ ਕਰਨਾ ਪੈਣਾ, ਤਾਂ ਕਿ ਗਰੀਬ ਬੰਦਾ ਸ਼ੋਸ਼ਣ ਦਾ ਸ਼ਿਕਾਰ ਨਾ ਹੋਏ।
ਰਾਜਨ ਕੁਮਾਰ।
ਇਹਨਾਂ ਨੂੰ ਪੈਸੇ ਦੇ ਜ਼ਿੰਮੇਵਾਰੀ ਤੁਸੀਂ ਦਵਾਈ?
ਹਾਂਜੀ, ਮੈਂ ਦਵਾਇਆ ਸੀ। ਨਹੀਂ ਤੇ ਇਹਨਾਂ ਨੂੰ ਲੈ ਕੇ ਉੱਥੇ ਫਾਈਨੈਂਸ ਕੰਪਨੀ ਹੈ ਕਿੰਗ ਫਾਈਨੈਂਸ, ਉੱਥੋਂ ਇਹਨਾਂ ਨੂੰ ਮੈਂ 10,000 ਰੁਪਏ ਦਾ ਲੋਨ ਦਵਾਇਆ ਸੀ। ਉਹਦੇ ਵਿੱਚ ਮੇਰੀ ਜ਼ਿੰਮੇਵਾਰੀ ਸੀ, ਗਰੰਟੀ ਪਾਈ ਸੀ ਮੈਂ, ਤੇ ਜਿਹਦੇ ਚੋਂ ਕਿ ਇਹਨਾਂ ਨੇ 8300 ਰੁਪਇਆ ਸਾਨੂੰ ਦਿੰਦੇ ਆ ਤੇ 15,600 ਰੁਪਏ ਦੀ ਵਾਪਸੀ ਹੁੰਦੀ 3 ਮਹੀਨੇ 'ਚ, 1200 ਰੁਪਇਆ ਪਰ ਹਫਤਾ, ਤੇ 13 ਹਫ਼ਤੇ ਕਿਸ਼ਤ ਜਾਂਦੀ ਹੈ। ਇਹਨਾਂ ਨੇ ਰੈਗੂਲਰ ਆਪਣੀ 5 ਹਫ਼ਤੇ ਕੰਟੀਨਿਊ ਕਿਸ਼ਤ ਤਾਰੀ ਹੋਈ ਹੈ। 3 ਹਫ਼ਤੇ ਇਹਨਾਂ ਦਾ ਮੀਂਹ ਕਣੀ ਕਰਕੇ ਰਕਸ਼ਾ ਚਲਾਉਂਦੇ ਆ, ਬੰਦ ਹੋ ਗਈ ਕਿਸ਼ਤ, ਉਹਦੇ ਕਾਰਨ ਇਹ 3 ਹਫ਼ਤੇ ਕਿਸ਼ਤਾਂ ਨਹੀਂ 3600-3700 ਰੁਪਇਆ ਪੇ ਕਰ ਸਕੇ। ਤੇ ਕੱਲ ਇਹਨਾਂ ਦੇ ਕਿੰਗ ਫਾਈਨੈਂਸ ਦੇ ਮੁਲਾਜ਼ਮ ਆਏ 5-6 ਜਾਣੇ ਗੱਡੀ ਭਰ ਕੇ, ਤੇ ਪਹਿਲਾਂ ਮੇਰੇ ਘਰੇ ਆਏ ਗਵਾਹ ਦੇ, ਮੇਰੇ ਘਰੇ ਮਾੜਾ ਚੰਗਾ ਬੋਲ ਕੇ ਆਏ, ਮੈਨੂੰ ਕਹਿੰਦੇ ਤੇਰਾ ਸਮਾਨ ਚੁੱਕ ਕੇ ਖੜਨਾ ਵਾ, ਜੇ ਇਹ ਪੈਸੇ ਨਹੀਂ ਪੇ ਕਰਦੇ ਅਸੀਂ ਤੇਰੇ ਕੋਲ ਲਵਾਂਗੇ। ਠੀਕ ਹੈ ਜੀ। ਦੂਸਰੀ ਗੱਲ, ਫਿਰ ਇਹਨਾਂ ਦੇ ਘਰੇ ਇਹਨਾਂ ਨੂੰ ਰੋਡ ਤੇ ਰਕਸ਼ਾ ਡੱਕ ਕੇ ਬਾਜ਼ਾਰ ਇਹਨਾਂ ਨਾਲ ਮਾੜੀ ਚੰਗੀ ਕੀਤੀ, ਫਿਰ ਇਹਨਾਂ ਦੇ ਘਰ ਜਾ ਕੇ ਕਹਿੰਦੇ ਸਮਾਨ ਚੁੱਕਣਾ। ਤੇ ਇਹ ਇਸ ਟੈਨਸ਼ਨ ਦੇ ਵਿੱਚ ਰਾਤ ਨੂੰ ਕੱਲ ਸ਼ਾਮ ਨੂੰ ਮੈਂ ਇਹਨਾਂ ਦੇ ਘਰੇ ਗਿਆ ਤੇ ਇਹਨਾਂ ਦੇ ਘਰ ਮਹੱਲੇ 'ਚ ਖੱਪ ਪੈ ਰਹੀ ਸੀ। ਇਹਨਾਂ ਦੇ ਥਰੂ ਹੀ ਮੈਂ ਗਿਆ ਕਿਸ਼ਤ ਪੁੱਛਣ ਕਿ ਤੁਸੀਂ ਦੇ ਸਕਦੇ, ਤੇ ਰਾਤ ਨੂੰ
ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਪੈਸੇ ਦਵਾਏ, ਕੋਈ ਤੁਸੀਂ ਕਮਿਸ਼ਨ ਲਈ?
ਨਹੀਂ ਜੀ, ਬਿਲਕੁਲ ਨਹੀਂ। ਉਹਨਾਂ ਦੇ ਮੁਲਾਜ਼ਮ ਲੈਂਦੇ ਆ ਜਿਹੜੇ ਗੱਡੀ ਚ ਆਉਂਦੇ ਆ। ਮੈਨੂੰ ਕੱਲ ਕਹਿੰਦੇ ਕਿ 500 ਰੁਪਿਆ ਗੱਡੀ ਦਾ ਤੇਲ ਖਰਚਾ ਦੇ, ਅਸੀਂ ਗੱਡੀ ਦੇ ਤੇਲ ਫੂਕ ਕੇ ਤੇਰੇ ਕਰਕੇ ਆਏ ਆ ਕਿਸ਼ਤਾਂ ਲੈਣ, ਸਾਨੂੰ 500 ਰੁਪਿਆ ਗੂਗਲ ਪੇ ਕਰ ਜਾਂ ਕੈਸ਼।
ਤੁਹਾਡੀ ਵਾਕਫੀ ਉੱਥੇ ਕਿੱਦਾਂ ਹੋ ਗਈ?
ਮੇਰੀ ਵਾਕਫੀ ਜਿਹੜੇ ਇਹਨਾਂ ਦੇ ਕੰਮ ਕਰਦੇ ਆ ਨਾ ਅੱਗੇ ਮਹਿਤਾ ਫਾਈਨੈਂਸ ਚ ਮੁੰਡੇ, ਉਹਨਾਂ ਤੋਂ ਅੱਗੇ ਇੱਕ ਕੰਡੀਲੇ ਆਂਟੀ ਜੀ ਨੇ ਜਿਨ੍ਹਾਂ ਦੇ ਇਹਨਾਂ ਦੇ ਵਰਕਰ ਹੀ ਨੇ ਅੱਗੇ, ਉਹਨਾਂ ਦੀ ਵਾਕਫੀ ਥਰੂ ਮੈਂ ਗਿਆ ਸੀ। ਠੀਕ ਹੈ ਜੀ, ਮੇਰਾ ਆਪਣਾ ਵੀ ਕੇਸ ਚੱਲਦਾ ਉੱਥੇ, ਮੈਂ ਵੀ ਕਿਸ਼ਤ
ਜਿਸ ਤਰ੍ਹਾਂ ਗਰੀਬ ਪਰਿਵਾਰ ਨਾਲ ਧੱਕਾ ਹੋਇਆ ਤਾਂ ਕੀ ਮੰਗ ਆ?
ਸਾਡੀ ਇਹੋ ਹੀ ਮੰਗ ਆ ਜੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ। ਜਿੱਦਾਂ ਇਹ ਕੱਲ ਮਾਫੀ ਗਲੀ ਮਹੱਲੇ ਨੇ ਲਾਗੇ ਪੈ ਕੇ ਛਡਾਇਆ, ਸਾਰਿਆਂ ਨੇ ਮਦਦ ਕੀਤੀ ਇਹਨਾਂ ਦੀ। ਜੇ ਇਹਨਾਂ ਨੂੰ ਕੱਲ ਨੂੰ ਕੁਝ ਰਾਤ ਹੋ ਜਾਂਦਾ ਤੇ ਇਹਨਾਂ ਦੇ ਬੱਚੇ ਤੇ ਇਹਨਾਂ ਦੀ ਵਾਈਫ ਦਾ ਕੀ ਬਣਦਾ? ਫਾਈਨੈਂਸ ਕੰਪਨੀ ਵਾਲੇ ਕੱਲ ਤੇ ਧਮਕੀਆਂ ਦੇ ਕੇ ਚੱਲ ਗਏ, ਉਹ ਜ਼ਿੰਮੇਵਾਰ ਹੈਗੇ ਕੱਲ ਨੂੰ ਜੇ ਇਹਨੂੰ ਕੁਝ ਹੋ ਜੇ?
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ ਜੀ।